ਹਾਂਜੀ ਭਾਈ, ਇਹ ਜੇ ਚੋਰੀ ਹੋਈ ਕਿਵੇਂ ਪਤਾ ਲੱਗਾ ਤੁਹਾਨੂੰ?
ਮੈਨੂੰ ਸਵੇਰੇ ਤਕਰੀਬਨ ਪੰਜ ਵਜੇ ਫੋਨ ਗਿਆ ਕਿ ਤੁਹਾਡੇ ਦੁਕਾਨ ਦਾ ਸ਼ਟਰ ਚੱਕਿਆ ਹੋਇਆ ਸੱਬਲ ਪਾ ਕੇ, ਤੇ ਮੈਂ ਆ ਕੇ ਹੁਣ ਦੁਕਾਨ ਤੇ ਦੇਖਿਆ ਵਾ ਤੇ ਸ਼ਟਰ ਚੱਕਿਆ ਹੋਇਆ ਆਪਣਾ, ਤੇ ਗੱਲਾ ਕੱਢ ਕੇ ਕਾਊਂਟਰ ਦੇ ਉੱਪਰ ਰੱਖਿਆ ਹੋਇਆ ਵਾ, ਤੇ ਤਕਰੀਬਨ ਉਹਦੇ ਵਿੱਚੋਂ ਸਾਰਾ ਜਿਹੜਾ ਕੈਸ਼ ਆ ਉਹ ਲੈ ਗਏ ਹੋਏ ਆ।
ਕਿੰਨਾ ਕੁ ਨੁਕਸਾਨ ਆਪਾਂ ਗੱਲ ਕਰੀਏ ਹੋ ਗਿਆ?
ਲਗਭਗ ਤੀਹ ਤੋਂ ਪੈਂਤੀ ਹਜ਼ਾਰ ਰੁਪਏ ਸੀ ਨਗਦ, ਉਹ ਲੈ ਗਏ ਹੋਏ।
ਹੂੰ ਹੂੰ ਜੇ ਆਪਾਂ ਗੱਲ ਕਰੀਏ ਵੀ ਰਾਤ ਨੂੰ ਜਿੱਦਾਂ ਪਹਿਰਾ ਵੀ ਲੱਗਦਾ ਗਲੀ 'ਚ, ਬਾਜ਼ਾਰ ਵਿੱਚ, ਕੀ ਕਹਿਣਾ ਚਾਹੁੰਦੇ ਤੁਸੀਂ?
ਪਹਿਰਾ ਨਾਂ ਦਾ ਰਹਿ ਗਿਆ ਜੀ। ਜੇ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਆ ਕਿ ਚਾਰ ਵਜੇ ਤੋਂ ਬਾਅਦ ਦਾ ਕੰਮ ਆ ਜੀ ਇਹ, ਅਸੀਂ ਚਾਰ ਵਜੇ ਤੱਕ ਇੱਥੇ ਸੀ, ਪਰ ਉਹ ਇਹ ਕੰਮ ਚਾਰ ਵਜੇ ਤੋਂ ਪਹਿਲਾਂ ਹੋਇਆ ਵਾ।
ਹੂੰ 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 ਹੂੰ
ਇਸ ਕਰਕੇ ਪਹਿਰੇਦਾਰ ਵੀ ਮੈਨੂੰ ਲੱਗਦਾ ਵਿੱਚ ਰਲੇ ਹੋਏ ਆ।
ਠੀਕ ਆ। ਕੀ ਕਹਿਣਾ ਚਾਹੁੰਦੇ ਤੁਸੀਂ? ਪੁਲਿਸ ਨੂੰ ਦੱਸਿਆ ਇਸ ਬਾਰੇ?
ਪੁਲਿਸ ਨੂੰ ਰਿਪੋਰਟ ਕਰਨ ਜਾ ਰਹੇ ਆ ਤੇ ਦੇਖੋ ਮੌਕੇ ਤੇ ਹੁਣ ਕੀ ਕਹਿੰਦੇ ਆ।
ਹੂੰ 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 ਕੈਮਰੇ ਕੂਮਰਿਆਂ 'ਚ ਕੁਛ ਨਜ਼ਰ ਆਇਆ ਤੁਹਾਨੂੰ?
ਨਹੀਂ, ਮੇਰੇ ਤੇ ਕੈਮਰੇ ਨਹੀਂ ਲੱਗੇ, ਬਾਕੀ ਆਂਢ ਗੁਆਂਢ ਦੇ ਜਿਹੜੇ ਕੈਮਰੇ ਲੱਗੇ ਆ ਉਹਨਾਂ ਤੋਂ ਫੁਟੇਜ ਵੇਖਣਗੇ ਕੀ ਆਉਂਦਾ ਵਾ, ਕਿਹੜੇ ਟਾਈਮ ਹੋਇਆ ਵਾ, ਉਹ ਤਫਤੀਸ਼ ਕਰਨਗੇ।
ਕੀ ਮੰਗ ਕਰਦੇ ਵੀ ਤੁਸੀਂ ਜਿਹੜੀ ਗਸ਼ਤ ਜਿਹੜੀ?
ਗਸ਼ਤ ਵਧਾਈ ਜਾਵੇ ਤੇ ਬਾਜ਼ਾਰ ਦੀ ਸੇਫਟੀ ਲਈ ਉਪਰਾਲਾ ਕੀਤਾ ਜਾਵੇ, ਕੋਈ ਕੋਈ ਪੁਲਿਸ ਵਾਲਿਆਂ ਦਾ ਕੋਈ ਪਹਿਰਾ ਜਾਂ ਰਾਊਂਡ ਹੋਣਾ ਚਾਹੀਦਾ ਵਾ, ਕਿਉਂਕਿ ਇਹਨਾਂ ਦੇ ਸਹਾਰੇ ਤੇ ਨਾ ਮਾਤਰ ਆ ਕਿ ਇੱਕ ਭੁਲੇਖਾ ਹੀ ਆ ਤੁਹਾਨੂੰ ਕਿ ਇੱਕ ਤੁਸੀਂ ਇੱਕ ਪੈ ਚੌਂਕੀਦਾਰ ਰੱਖੇ ਹੋਏ ਆ।
ਹੂੰ ਹੂੰ
ਪੈਸੇ ਇਹਨਾਂ ਨੂੰ ਪ੍ਰੋਪਰ ਦੇਈਦੇ ਆ, ਪਰ ਇਹਨਾਂ ਦੇ ਕੋਈ ਹੈ ਨਹੀਂ ਗਾ। ਇਹ ਸਿਰਫ ਇਹ ਅੱਗੋਂ ਕਹਿ ਦਿੰਦੇ ਆ ਕਿ ਜਿਹੜੀ ਚੋਰੀ ਹੁੰਦੀ ਆ ਕਿ ਇਹ ਚਾਰ ਵਜੇ ਤੋਂ ਬਾਅਦ ਹੋਈ ਆ। ਇਹਨਾਂ ਦਾ ਕੋਈ ਇੱਕ ਗੱਲ ਆ ਕਿ ਅਸੀਂ ਚਾਰ ਵਜੇ ਤੱਕ ਇੱਥੇ ਹੈਗੇ ਸੀ, ਉਦੋਂ ਬਿਲਕੁਲ ਸਹੀ ਸੀ, ਉਸ ਤੋਂ ਬਾਅਦ ਹੀ ਇਹ ਚੋਰੀ ਹੋਈ ਆ।
ਠੀਕ ਹੈ। ਹਾਂਜੀ ਭਾਈ, ਇਹ ਜੇ ਚੋਰੀ ਹੋਈ ਕਿਵੇਂ ਪਤਾ ਲੱਗਾ ਤੁਹਾਨੂੰ?
ਮੈਨੂੰ ਸਵੇਰੇ ਤਕਰੀਬਨ ਪੰਜ ਵਜੇ ਫੋਨ ਗਿਆ ਕਿ ਤੁਹਾਡੇ ਦੁਕਾਨ ਦਾ ਸ਼ਟਰ ਚੱਕਿਆ ਹੋਇਆ ਸੱਬਲ ਪਾ ਕੇ, ਤੇ ਮੈਂ ਆ ਕੇ ਹੁਣ ਦੁਕਾਨ ਤੇ ਦੇਖਿਆ ਵਾ ਤੇ ਸ਼ਟਰ ਚੱਕਿਆ ਹੋਇਆ ਆਪਣਾ, ਤੇ ਗੱਲਾ ਕੱਢ ਕੇ ਕਾਊਂਟਰ ਦੇ ਉੱਪਰ ਰੱਖਿਆ ਹੋਇਆ ਵਾ, ਤੇ ਤਕਰੀਬਨ ਉਹਦੇ ਵਿੱਚੋਂ ਸਾਰਾ ਜਿਹੜਾ ਕੈਸ਼ ਆ ਉਹ ਲੈ ਗਏ ਹੋਏ ਆ।
ਹੂੰ ਕਿੰਨਾ ਕੁ ਨੁਕਸਾਨ ਆਪਾਂ ਗੱਲ ਕਰੀਏ ਹੋ ਗਿਆ?
ਲਗਭਗ ਤੀਹ ਤੋਂ ਪੈਂਤੀ ਹਜ਼ਾਰ ਰੁਪਏ ਸੀ ਨਗਦ, ਉਹ ਲੈ ਗਏ ਹੋਏ।
ਹੂੰ ਹੂੰ ਜੇ ਆਪਾਂ ਗੱਲ ਕਰੀਏ ਵੀ ਰਾਤ ਨੂੰ ਜਿੱਦਾਂ ਪਹਿਰਾ ਵੀ ਲੱਗਦਾ ਗਲੀ 'ਚ, ਬਾਜ਼ਾਰ ਵਿੱਚ, ਕੀ ਕਹਿਣਾ ਚਾਹੁੰਦੇ ਤੁਸੀਂ?
ਪਹਿਰਾ ਨਾਂ ਦਾ ਰਹਿ ਗਿਆ ਜੀ। ਜੇ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਆ ਕਿ ਚਾਰ ਵਜੇ ਤੋਂ ਬਾਅਦ ਦਾ ਕੰਮ ਆ ਜੀ ਇਹ, ਅਸੀਂ ਚਾਰ ਵਜੇ ਤੱਕ ਇੱਥੇ ਸੀ, ਪਰ ਉਹ ਇਹ ਕੰਮ ਚਾਰ ਵਜੇ ਤੋਂ ਪਹਿਲਾਂ ਹੋਇਆ ਵਾ।
ਹੂੰ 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 ਹੂੰ
ਇਸ ਕਰਕੇ ਪਹਿਰੇਦਾਰ ਵੀ ਮੈਨੂੰ ਲੱਗਦਾ ਵਿੱਚ ਰਲੇ ਹੋਏ ਆ।
ਠੀਕ ਆ। ਕੀ ਕਹਿਣਾ ਚਾਹੁੰਦੇ ਤੁਸੀਂ? ਪੁਲਿਸ ਨੂੰ ਦੱਸਿਆ ਇਸ ਬਾਰੇ?
ਪੁਲਿਸ ਨੂੰ ਰਿਪੋਰਟ ਕਰਨ ਜਾ ਰਹੇ ਆ ਤੇ ਦੇਖੋ ਮੌਕੇ ਤੇ ਹੁਣ।
ਹੂੰ ਹੂੰ ਹੂੰ।